ਬਾਈ ਜੀ, ਕੀ ਨਾਮ ਤੁਹਾਡਾ?
ਭਾਈ ਜੀ, ਗੁਰਬਚਨ ਸਿੰਘ ਹੈ ਜੀ।
ਅਹ ਬਲਾਕ ਕਿਹੜਾ ਤੁਹਾਡਾ?
ਬਲਾਕ ਮੋਗਾ ਜੀ।
ਜ਼ੋਨ ਨੰਬਰ ਕਿੰਨੇ ਚ ਆਉਂਦਾ?
ਜ਼ੋਨ ਨੰਬਰ ਦੋ ਆ ਜੀ।
ਅੱਜ ਜੋ ਇੱਥੇ ਕਿਹੜੇ ਨਗਰ ਦੇ ਵਿੱਚ ਮਕਾਨ ਬਣਾ ਕੇ ਦਿੱਤਾ ਜਾ ਰਿਹਾ?
ਇਹ ਬੇਅੰਤ ਨਗਰ ਗਲੀ ਨੰਬਰ ਸੱਤ ਦੇ ਵਿੱਚ ਭੈਣ ਨੂੰ ਮਕਾਨ ਬਣਾ ਕੇ ਦੇਣ ਲੱਗੇ ਹਾਂ ਜੀ।
ਕਿਸ ਤਰ੍ਹਾਂ ਦੀ ਹਾਲਤ ਹੈ ਭੈਣ ਦੀ?
ਭੈਣ ਦੀ ਹਾਲਤ ਬਹੁਤ ਮਾੜੀ ਹਾਲਤ ਸੀਗੀ, ਛੱਤਾਂ 'ਚੋਂ ਪਾਣੀ ਇੰਨਾ ਜ਼ਿਆਦਾ ਚੋ ਰਿਹਾ ਸੀ। ਭੈਣ ਨੇ ਬੇਨਤੀ ਕੀਤੀ ਕਿ ਮੈਨੂੰ ਮੇਰਾ ਮਕਾਨ ਚੋਂਦਾ ਪਿਆ ਵਾ, ਇਸ ਕਰਕੇ ਕਿ ਮੈਨੂੰ ਮਕਾਨ ਬਣਾ ਕੇ ਦਿੱਤਾ ਜਾਵੇ। ਇਹਨਾਂ ਨੇ ਡੇਰੇ ਐਪਲੀਕੇਸ਼ਨ ਭੇਜੀ, ਡੇਰੇ ਵਾਲਿਆਂ ਨੇ ਦੋ ਦਿਨਾਂ 'ਚ ਹੀ ਪਾਸ ਕਰਕੇ ਐਪਲੀਕੇਸ਼ਨ ਵਾਪਸ ਜ਼ੋਨ ਨੰਬਰ ਦੋ ਨੂੰ ਭੇਜ ਦਿੱਤੀ।
ਕਿੰਨੇ ਬੱਚੇ ਇਹਨਾਂ ਦੇ?
ਇਹਨਾਂ ਦੇ ਦੋ ਕੁੜੀਆਂ ਜੀ।
ਕੀ ਕੰਮ ਕਰਦੇ ਆ ਇਹ?
ਬਾਈ ਜੀ, ਉਹ ਕਰਦੇ ਆ ਚੁੱਲ੍ਹੇ ਚਾਲੇ ਠੀਕ ਕਰਦੇ ਆ ਜੀ ਬਾਈ।
ਯਾਨੀ ਕਿ ਮਾਲੀ ਹਾਲਤ ਠੀਕ ਨਹੀਂ ਸੀ
ਮਾੜੀ ਹਾਲਤ ਬਹੁਤ ਮਾੜੀ ਆ, ਭੈਣ ਵੀ ਆਪ ਕੰਮ ਕਰਦੀ ਆ ਜੀ।
ਤੋ ਕਿੰਨਾ ਕੁ ਇਸ ਤੇ ਸੰਗਤ ਨੇ ਜਿਹੜਾ ਹੈਗਾ ਉਹ ਸਹਿਯੋਗ ਦਿੱਤਾ, ਕਿੰਨਾ ਕੁ ਖਰਚਾ ਆਇਆ ਘੱਟੋ ਘੱਟ?
ਘੱਟੋ ਘੱਟ ਵੀ ਸਾਧ ਸੰਗਤ ਨੇ ਬਹੁਤ ਸਹਿਯੋਗ ਦਿੱਤਾ, ਸੱਤਰ ਅੱਸੀ ਹਜ਼ਾਰ ਰੁਪਈਆ ਇਸ 'ਤੇ ਖਰਚਾ ਆ ਜਾਣਾ ਜੀ।
ਪਰਿਵਾਰ ਤੋਂ ਤਾਂ ਨਹੀਂ ਕੋਈ ਤੁਸੀਂ ਲਿਆ?
ਪਰਿਵਾਰ ਤੋਂ ਕੋਈ ਪੈਸਾ ਨਹੀਂ ਲੈਣਾ ਜੀ।
ਇਹ ਕਿਹਦੇ ਵੱਲੋਂ ਕੀਤਾ ਗਿਆ ਸਾਰਾ ਖਰਚਾ?
ਇਹ ਸਾਧ ਸੰਗਤ ਵੱਲੋਂ ਕੀਤਾ ਜੀ, ਜ਼ੋਨ ਨੰਬਰ ਦੋ ਵੱਲੋਂ। ਬਲਾਕ ਮੋਗੇ ਵਾਲੇ ਸਾਰੇ ਮਦਦ ਕਰ ਰਹੇ ਆ ਜੀ।
ਅੱਜ ਕਿੰਨੇ ਗਿਣਤੀ ਦੇ ਵਿੱਚ ਸੇਵਾਦਾਰ ਪਹੁੰਚੇ ਆ ਭੈਣਾਂ?
ਘੱਟੋ ਘੱਟ ਮੋਗਾ ਬਲਾਕ ਦੇ ਸਾਰੇ ਹੀ ਜ਼ਿੰਮੇਵਾਰ ਤੇ ਸਾਰੀ ਸਾ- ਸਾਧ ਸੰਗਤ ਬਲਾਕ ਦੀ ਮੋਗਾ ਦੀ ਪਹੁੰਚੀ ਹੋਈ ਹੈ ਜੀ।
ਠੀਕ ਹੈ, ਧੰਨਵਾਦ।
ਠੀਕ ਹੈ ਜੀ, ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ।
ਹਾਂਜੀ, ਕੀ ਨਾਮ ਤੁਹਾਡਾ?
ਮਨਦੀਪ ਕੌਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੋਗਾ ਤੋਂ।
ਤੇ ਅ, ਕਿਹੜੇ ਵਾਰਡ ਦੇ ਵਿੱਚ ਆਉਂਦਾ ਤੁਹਾਡਾ ਇਹ?
ਬੇਅੰਤ ਨਗਰ।
ਬੇਅੰਤ ਨਗਰ ਦੇ ਵਿੱਚ।
ਹਾਂਜੀ।
ਤੇ ਜੋ ਅੱਜ ਤੁਹਾਡੇ ਮਕਾਨ ਦੀ ਛੱਤ ਬਣਾ ਕੇ ਦਿੱਤੀ ਜਾ ਰਹੀ ਹੈ, ਕਿਹਨਾਂ ਵੱਲੋਂ ਦਿੱਤੀ ਜਾ ਰਹੀ ਹੈ?
ਇਹ ਆਪਣੇ ਡੇਰਾ ਬਾਬਾ ਸਰਸੇ ਵਾਲੇ ਜਿਵੇਂ, ਉਹਨਾਂ ਵੱਲੋਂ ਕੀਤੀ ਜਾਂਦੀ ਹੈ, ਪ੍ਰੇਮੀਆਂ ਵੱਲੋਂ ਸਾਰੇ।
ਹਾਂਜੀ, ਕੀ ਹੋਇਆ ਸੀ ਛੱਤ ਨੂੰ ਇਸ?
ਇਹ ਛੱਤ ਨਾ ਵੀਰੇ ਥੋੜ੍ਹੀ ਜਿਹੀ ਡਿੱਗੀ ਹੋਈ ਸੀਗੀ ਅਤੇ ਕੁਛ ਚੋਂਦੀ ਬਹੁਤ ਸੀਗੀ, ਜਾਣੀ ਕਿ ਡਾਟ ਪਈ ਹੋਈ ਸੀਗੀ ਬਹੁਤ ਜ਼ਿਆਦਾ।
ਅੱਛਾ,
ਅਸੀਂ ਉਹ ਸੀਗੇ ਥੋੜ੍ਹੇ ਜਿਹੇ।
ਤੇ ਹੁਣ ਜਿਹੜੀ ਛੱਤ ਪਾ ਕੇ ਦਿੱਤੀ ਹੈ, ਤੁਹਾਤੋਂ ਕੋਈ ਪੈਸੇ ਲਏ ਆ ਉਹਨਾਂ ਨੇ?
ਨਹੀਂ ਨਹੀਂ ਵੀਰੇ, ਕੋਈ ਨਹੀਂ।
ਆਪਦੇ ਵੱਲੋਂ ਹੀ ਸਾਰਾ ਸਾਧ ਸੰਗਤ ਵੱਲੋਂ?
ਹਾਂਜੀ ਵੀਰੇ, ਸਾਰਿਆਂ ਨੇ ਆਪ ਹੀ ਸਾਰੀ ਸੰਗਤ ਨੇ।
ਕੋਈ ਇੱਟਾਂ ਦੇ ਜਾਂ ਕੋਈ ਸੀਮੈਂਟ ਦੇ ਜਾਂ?
ਨਹੀਂ ਨਹੀਂ ਵੀਰੇ, ਕੋਈ ਚੀਜ਼ ਦਾ ਪੈਸਾ ਨਹੀਂ ਲਿਆ। ਇੱਥੋਂ ਤੱਕ ਕਿ ਰੋਟੀ ਪਾਣੀ, ਚਾਹ ਪਾਣੀ, ਸਾਰਾ ਕੁਛ ਆਪ ਹੀ ਇਹਨਾਂ ਨੇ ਕੀਤਾ ਸਾਰਾ।
ਨਾਮ ਤੁਹਾਡਾ?
ਤੇਜਾ ਜੀ।
ਤੇਜਾ ਸਿੰਘ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮੋਗੇ ਦੇ ਜੀ।
ਠੀਕ ਹੈ ਜੀ, ਧੰਨਵਾਦ।
ਨੈਂਸੀ।
ਕੀ ਕੁਆਲੀਫਿਕੇਸ਼ਨ ਆ ਤੁਹਾਡੀ?
ਗ੍ਰੈਜੂਏਸ਼ਨ ਕੀਤੀ ਹੋਈ ਹੈ।
ਗ੍ਰੈਜੂਏਸ਼ਨ ਕੀਤੀ ਹੈ, ਹੁਣ ਅੱਗੇ ਕੀ ਕਰ ਰਹੇ ਹੋ ਤੁਸੀਂ?
ਹਾਂਜੀ। ਮੈਂ I T I ਕੀਤੀ ਕੰਪਿਊਟਰ ਦੀ।
ਅੱਛਾ, ਅੱਗੇ ਜੌਬ ਕਰ ਰਹੇ ਹੋ ਜਾਂ ਹੋਰ ਕੋਈ?
ਹਾਂਜੀ। ਹਜੇ ਮੈਂ ਪੰਜਾਬੀ ਟਾਈਪਿੰਗ ਸਿੱਖ ਰਹੀ ਹਾਂ, ਇਸ ਤੋਂ ਬਾਅਦ ਜੋਬ ਲਈ ਅਪਲਾਈ ਕਰਨਾ।
ਅੱਜ ਤੁਸੀਂ ਸੇਵਾ ਕਰ ਰਹੇ ਹੋ, ਕਿਸੇ ਦਾ ਮਕਾਨ ਬਣਾ ਕੇ ਦਿੱਤਾ ਜਾ ਰਿਹਾ ਹੈ, ਕਿੰਨਾ ਕੁ ਤੁਹਾਨੂੰ ਜਿਹੜਾ ਹੈਗਾ ਸੇਵਾ ਕਰਕੇ ਆਨੰਦ ਆਉਂਦਾ ਹੈ?
ਹਾਂਜੀ। ਹਾਂਜੀ। ਸਾਨੂੰ ਬਹੁਤ ਸਕੂਨ ਮਿਲਦਾ ਸੇਵਾ ਕਰਕੇ।
ਇਹ ਜਿਹੜੀ ਸਿੱਖਿਆ ਕਿੱਥੋਂ ਮਿਲੀ ਹੈ ਤੁਹਾਨੂੰ?
ਇਹ ਸਾਨੂੰ ਸਾਡੇ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਜੀ ਤੋਂ ਹੀ ਪ੍ਰੇਰਨਾ ਮਿਲੀ ਹੈ।
ਜੋ ਤੁਹਾਨੂੰ ਘਰਾਂ 'ਚ ਸੁਣ ਰਹੇ ਆ, ਉਹਨਾਂ ਭੈਣਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ, ਜੋ ਲੋਕ ਗਰੀਬ ਆ ਔਰ ਘਰ ਉਹਨਾਂ ਦੇ ਹੈ ਨਹੀਂਗਾ ਔਰ ਤੁਹਾਡੀ ਸੰਸਥਾ ਘਰ ਬਣਾ ਕੇ ਦੇ ਰਹੀ ਹੈ, ਕਿਵੇਂ ਤੁਹਾਡੇ ਨਾਲ ਸੰਪਰਕ ਕਰਨ?
ਹਾਂਜੀ, ਅਸੀਂ ਉਹਨਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਜਿਹੜੇ ਬਹੁਤ ਹੀ ਆਰਥਿਕ ਤੱਕ ਪੱਖੋਂ ਗਰੀਬ ਹੈ, ਮਤਲਬ ਆਪਣਾ ਮਕਾਨ ਬਣਾਉਣ 'ਚ ਉਹ ਸਕਸ਼ਮ ਨਹੀਂ ਗੇ, ਉਹ ਸਾਡੇ ਨਾਲ ਤਾਲਮੇਲ ਕਰ ਸਕਦੇ ਆ। ਸਾਡੀ ਸੰਸਥਾ ਡੇਰਾ ਸੱਚਾ ਸੌਦਾ ਬਹੁਤ ਹੀ ਜ਼ਰੂਰਤਮੰਦ ਪਰਿਵਾਰਾਂ ਨੂੰ ਮਕਾਨ ਬਣਾ ਕੇ ਦੇ ਦਿੰਦੀ ਹੈ। ਅੱਜ ਤੱਕ ਅਸੀਂ ਕਾਫੀ ਮਕਾਨ ਬਣਾ ਕੇ ਦਿੱਤੇ ਹੈ। ਸਾਡਾ ਸਾਰਾ ਕੁਛ ਸਾਡੇ ਗੁਰੂ ਜੀ ਦੀ ਪ੍ਰੇਰਨਾ ਨਾਲ ਹੀ ਸੰਭਵ ਹੈ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਡੇਰੇ ਨਾਲ ਜੁੜਿਆਂ ਨੂੰ?
ਸਾਨੂੰ ਹੋ ਗਏ ਬਾਰਾਂ ਤੇਰਾਂ ਸਾਲ ਹੋ ਗਏ ਲਗਭਗ।
ਕੀ ਫਾਇਦਾ ਹੋਇਆ ਮਿਲ ਕੇ?
ਸਾਨੂੰ ਸਾਡੇ ਗੁਰੂ ਜੀ ਨੇ ਇਹੀ ਸਿਖਾਇਆ ਹੈ ਕਿ ਸੇਵਾ ਉਹ ਹੁੰਦੀ ਜੋ ਆਪਾਂ ਦੂਸਰਿਆਂ ਲਈ ਕਰੀਏ। ਅੱਜ ਕੱਲ੍ਹ ਦੇ ਟਾਈਮ 'ਚ ਆਪਦਿਆਂ ਲਈ ਤਾਂ ਹਰ ਕੋਈ ਕਰਦਾ, ਪਰ ਜੇ ਆਪਾਂ ਕਿਸੇ ਦੂਸਰੇ ਦੀ ਸਹਾਇਤਾ ਕਰੀਏ ਤਾਂ ਅਸਲੀ ਸੇਵਾ ਆਪਣੀ ਉਹੀ ਮੰਨੀ ਜਾਂਦੀ ਆ।
ਨਰ ਸੇਵਾ ਨਰਾਇਣ ਸੇਵਾ ਮੰਨਦੇ ਹੋ ਤੁਸੀਂ?
ਹਾਂਜੀ।
ਜੇਕਰ ਆਪਾਂ ਜਿਉਂਦੇ ਕਿਸੇ ਬੰਦੇ ਦੀ ਮਦਦ ਕਰਦੇ ਹਾਂ, ਅਸਲੀ ਸੇਵਾ ਤਾਂ ਉਹੀ ਹੁੰਦੀ ਆ ਨਾ।
ਉਹੀ ਹੈ, ਹਾਂਜੀ ਬਿਲਕੁਲ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ, ਧੰਨਵਾਦ।
ਨਾਮ ਕੰਚਨ ਹਿੰਸਾ, ਮੋਗਾ ਬਲਾਕ ਤੋਂ। ਹਾਂਜੀ, ਮੋਗਾ ਬਲਾਕ ਤੋਂ ਬਿਲੋਂਗ ਕਰਦੇ ਹਾਂ।
ਅੱਜ ਜੋ ਸੇਵਾ ਤੁਸੀਂ ਕਰ ਰਹੇ ਹੋ, ਇਹ ਸੇਵਾ ਤੋਂ ਪਹਿਲਾਂ ਤੁਸੀਂ ਅ, ਤੁਹਾਡੀ ਜ਼ਿੰਦਗੀ ਕਿਸ ਤਰ੍ਹਾਂ ਦੀ ਸੀ ਔਰ ਸੇਵਾ ਦੇ ਵਿੱਚ ਜਾਂ ਡੇਰੇ ਦੇ ਨਾਲ ਜੁੜ ਕੇ ਕੀ ਚੇਂਜ ਆਈ ਹੈ ਤੁਹਾਡੇ?
ਪਹਿਲਾਂ ਤਾਂ ਇਨਸਾਨੀਅਤ ਦਾ ਹੀ ਨਹੀਂ ਪਤਾ ਸੀ ਵੀ ਇਨਸਾਨੀਅਤ ਕੀ ਚੀਜ਼ ਹੁੰਦੀ ਹੈ। ਜਦੋਂ ਤੋਂ ਡੇਰੇ ਨਾਲ ਜੁੜੇ ਹਾਂ, ਇਨਸਾਨੀਅਤ ਦਾ ਪਤਾ ਲੱਗ ਗਿਆ ਵੀ ਕਿਸੇ ਦਾ ਦੁੱਖ ਦਰਦ ਨੂੰ ਸਾਂਝਾ ਕਿਵੇਂ ਕੀਤਾ ਜਾ ਸਕਦਾ ਹੈ, ਕਿਸੇ ਦੀ ਹੈਲਪ ਕਰਨਾ ਔਰ ਕਿੰਨੀ ਖੁਸ਼ੀ ਅੰਦਰੋਂ ਮਿਲਦੀ ਹੈ। ਇਹ ਸਾਨੂੰ ਡੇਰਾ ਸੱਚਾ ਸੌਦਾ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇਨਸਾਨ ਨਾਲ ਜੁੜਨ ਤੋਂ ਬਾਅਦ ਹੀ ਪਤਾ ਲੱਗਾ।
ਜਿਸ ਤਰ੍ਹਾਂ ਦੁਨੀਆ ਦੇ ਵਿੱਚ ਨਸ਼ਿਆਂ ਦੀ ਤਰਾਹੀ ਤਰਾਹੀ ਹੋਈ ਵੀ ਹੈ, ਤੁਹਾਡੇ ਪਰਿਵਾਰ ਜਾਂ ਤੁਸੀਂ ਜਾਂ ਤੁਹਾਡੇ ਰਿਸ਼ਤੇਦਾਰ ਕੋਈ ਕੋਈ ਨਸ਼ਾ ਕਰਦਾ ਹੈ?
ਪਿਤਾ ਜੀ ਦੀ ਪ੍ਰੇਰਨਾ ਸਦਕਾ ਜੋ ਪਿਤਾ ਜੀ ਨੇ ਸਾਨੂੰ ਅੱਜ ਤੱਕ ਸਿਖਾਇਆ ਨਸ਼ਿਆਂ ਪ੍ਰਤੀ ਵੀ ਨਸ਼ਾ ਬਿਲਕੁਲ ਨਹੀਂ ਕਰਨਾ, ਸਾਡੇ ਪਰਿਵਾਰ ਵਿੱਚ ਔਰ ਆਸ-ਪਾਸ ਦੇ ਵੀ ਜਿੰਨੇ ਵੀ ਲੋਕ ਹੈ, ਜਦੋਂ ਦੇ ਜੁੜੇ ਆ ਉਹਨਾਂ ਨੂੰ ਵੀ ਨਾਲ ਜੋੜਿਆ, ਨਸ਼ਿਆਂ ਤੋਂ ਮੁਕਤ ਕਰਵਾਇਆ ਉਹਨਾਂ ਨੂੰ।
ਕੋਈ ਚ- ਨਸ਼ਾ ਛੱਡਣਾ ਚਾਹੁੰਦਾ? ਕਈ ਹੁਣ ਅਸੀਂ ਜਿਵੇਂ ਅ, ਸਮਾਜ ਦੇ ਵਿੱਚ ਰਹਿੰਦੇ ਹਾਂ, ਲੇਡੀਜ਼ ਵੀ ਬਹੁਤ ਨਸ਼ਾ ਕਰਨ ਲੱਗ ਪਈਆਂ, ਉਹਨਾਂ ਨੂੰ ਕੀ ਅਪੀਲ ਕਰੋਗੇ?
ਹਾਂਜੀ ਹਾਂਜੀ, ਬਸ ਉਹਨਾਂ ਨੂੰ ਇਹੀ ਅਪੀਲ ਕਰਾਂਗੇ ਕਿ ਸਾਡਾ ਡੇਰੇ ਸੱਚੇ ਸੌਦਾ ਹੈਲਪਲਾਈਨ ਨੰਬਰ ਹੈ, ਤੁਸੀਂ ਉਹਨਾਂ ਦੇ ਸੰਪਰਕ ਕਰੋ, ਸਾਡੇ ਨਾਲ ਕੰਟੈਕਟ ਕਰੋ, ਅਸੀਂ ਤੁਹਾਨੂੰ ਉੱਥੇ ਜ਼ਰੂਰ ਲੈ ਕੇ ਜਾਵਾਂਗੇ ਔਰ ਨਸ਼ਿਆਂ ਤੋਂ ਮੁਕਤ ਕਰਵਾਵਾਂਗੇ।
ਜੇਕਰ ਉਹਨਾਂ ਨੂੰ ਕੋਈ ਦਰਾ- ਦਵਾਈ ਦੀ ਜਾਂ ਕਿਸੇ ਅ, ਹੋਰ ਚੀਜ਼ ਦੀ ਲੋੜ ਪੈਂਦੀ ਹੈ, ਡੇਰਾ ਕਰੇਗਾ ਮਦਦ?
ਉਹ ਡੇਰੇ ਸੱਚੇ ਸੌਦੇ ਵੱਲੋਂ ਬਿਲਕੁਲ ਬਿਲਕੁਲ ਫ੍ਰੀ ਇੱਕ ਕਿੱਟ ਆਉਂਦੀ ਹੈ, ਕਿੱਟ ਵੀ ਸਪੈਸ਼ਲ ਬਣਾ ਕੇ ਦਿੱਤੀ ਜਾ ਰਹੀ ਹੈ ਨਸ਼ੇ ਵਾਲਿਆਂ ਵਾਸਤੇ ਕਿ ਉਹਨਾਂ ਨੂੰ ਅੱਗੇ ਤੋਂ ਕੋਈ ਪ੍ਰੋਬਲਮ ਨਾ ਆਵੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ, ਧੰਨਵਾਦ ਸਤਿ ਸ਼੍ਰੀ ਅਕਾਲ।
ਭੈਣ ਜੀ, ਕੀ ਨਾਮ ਤੁਹਾਡਾ?
ਮੈਂ ਸੁਖਜਿੰਦਰ ਕੌਰ ਇੰਸਾਂ, ਯੂਥ ਵਰਾਂਗਨਾ ਪਚਾਸੀ ਮੈਂਬਰ।
ਅੱਜ ਅਸੀਂ ਦੇਖਿਆ ਜੀ ਮੋਗਾ ਦੇ ਵਿੱਚ ਅ, ਭਾਈਆਂ ਨਾਲੋਂ ਵੀ ਭੈਣਾਂ ਦੇ ਵਿੱਚ ਬੜਾ ਜੋਸ਼ ਆ, ਕਿਸ ਚੀਜ਼ ਦੀ ਸੇਵਾ ਚੱਲ ਰਹੀ ਹੈ?
ਅੱਜ ਤੇ ਇੱਥੇ ਮਕਾਨ ਬਣਾ ਕੇ ਦਿੱਤਾ ਜਾ ਰਿਹਾ। ਆਰਥਿਕ ਪੱਖੋਂ ਬਹੁਤ ਕਮਜ਼ੋਰ ਸੀ ਪਰਿਵਾਰ, ਦੋ ਬੇਟੀਆਂ ਸੀ ਉਹਨਾਂ ਦੇ।
ਅੱਛਾ ਜੀ।
ਉਸ ਨੂੰ ਦੇਖਦੇ ਹੋਏ ਉਹਨਾਂ ਨੇ ਹੈਲਪਲਾਈਨ ਤੇ ਜੋ ਆਪਣੀ ਐਪਲੀਕੇਸ਼ਨ ਪਾਈ ਸੀ, ਉਹ ਡੇਰਾ ਸੱਚਾ ਸੌਦਾ ਦੇ ਵਿੱਚ ਮਨਜ਼ੂਰ ਹੋਈ। ਉਹਨਾਂ ਨੇ ਸਾਡੀ ਪਚਾਸੀ ਮੈਂਬਰ ਕਮੇਟੀ ਨਾਲ ਸੰਪਰਕ ਕੀਤਾ। ਜਦੋਂ ਮਨਜ਼ੂਰ ਹੋ ਗਈ ਐਪਲੀਕੇਸ਼ਨ ਵੀ ਮਕਾਨ ਬਣਾ ਕੇ ਦਿੱਤਾ ਜਾਵੇ।
ਹੂੰ। ਕਿੰਨਾ ਕੁ ਖਰਚਾ ਲਗਭਗ ਇੱਥੇ ਆ ਗਿਆ ਹੋਊਗਾ ਜੀ ਟੋਟਲ?
ਉਹ ਸੰਗਤ ਵੱਲੋਂ ਹੀ ਲਗਾਇਆ ਗਿਆ?
ਹਾਂਜੀ, ਸਾਰਾ ਖਰਚਾ ਸੰਗਤ ਵੱਲੋਂ।
ਜਿਸ ਤਰ੍ਹਾਂ ਭੈਣਾਂ ਘਰਾਂ ਦੇ ਵਿੱਚ ਰਹਿੰਦੀਆਂ ਜੀ, ਉਹ ਉਹਨਾਂ ਦੇ ਕੋਲੇ ਕੋਈ ਕੰਮ ਨਹੀਂ ਹੁੰਦਾ, ਤੁਹਾਡੀ ਸੰਸਥਾ ਕਿਹੜੇ ਇਹੋ ਜਿਹੇ ਕੰਮ ਕਰ ਰਹੀ ਹੈ ਜਿਹਦੇ ਨਾਲ ਉਹ ਆਤਮ ਨਿਰਭਰ ਹੋ ਸਕਣ?
ਸਾਡੀ ਸੰਸਥਾ ਜੀ ਸਿਲਾਈ ਸੈਂਟਰ ਚੱਲ ਰਹੇ ਆ ਸਾਡੇ।
ਹੂੰ
ਅਸੀਂ ਤਾਂ ਇਹ ਕਹਿੰਦੇ ਹਾਂ ਵੀ ਜੇਕਰ ਕਿਸੇ ਨੂੰ ਕੋਈ ਵੀ ਜ਼ਰੂਰਤ ਪੈਂਦੀ ਹੈ, ਕੋਈ ਭੈਣ ਕਈ ਵਾਰ ਜਾਂ ਵਿਧਵਾ ਹੋ ਜਾਂਦੀ ਹੈ ਛੋਟੀ ਉਮਰ ਦੇ ਵਿੱਚ, ਬੱਚੇ ਛੋਟੇ ਛੋਟੇ ਹੁੰਦੇ, ਉਹਨਾਂ ਦਾ ਗੁਜ਼ਾਰਾ ਨਹੀਂ ਹੁੰਦਾ ਗਾ, ਉਹ ਸਾਡੇ ਨਾਲ ਸੰਪਰਕ ਕਰਨ, ਅਸੀਂ ਹੋਰ ਵੀ ਸੈਂਟਰ ਖੋਲ੍ਹ ਕੇ ਦੇਵਾਂਗੇ। ਔਰ ਜੋ ਸਟੱਡੀ ਸੈਂਟਰ ਚੱਲ ਰਹੇ ਆ, ਫ੍ਰੀ ਐਜੂਕੇਸ਼ਨ ਦਿੱਤੀ ਜਾ ਰਹੀ ਆ ਸਾਰਿਆਂ ਨੂੰ, ਬੱਚਿਆਂ ਨੂੰ।
ਹੂੰ
ਕਾਫੀ ਬੱਚੇ ਵਧੀਆ ਪੜ੍ਹਾਈ ਵੀ ਕਰ ਰਹੇ ਆ ਹੁਣ, ਅਤੇ ਉਹ ਵੀ ਅਸੀਂ ਜੇਕਰ ਸਿਲਾਈ ਉਹ ਸਟ ਸਟੱਡੀ ਦਾ ਵੀ ਕਹਿਣਗੇ ਤਾਂ ਉਹ ਵੀ ਅਸੀਂ ਕਰਨ ਲਈ ਤਿਆਰ ਹਾਂ।
ਕੀ ਤੁਹਾਡੀ ਸੰਸਥਾ ਕੋਈ ਧਰਮ ਵੀ ਛਡਾਉਂਦੀ ਹੈ?
ਨਹੀਂ ਜੀ, ਕੋਈ ਧਰਮ ਨਹੀਂ ਛੁਡਾਉਂਦੀ।
ਜੇਕਰ ਕੋਈ ਤੁਹਾਡੇ ਨਾਲ ਜੁੜਨਾ ਚਾਹੁੰਦਾ ਹੈ ਕਿਸੇ ਵੀ ਧਰਮ ਦੇ ਨਾਲ ਸੰਬੰਧਿਤ ਹੈ, ਤੁਸੀਂ ਕਿਸੇ ਦਾ ਕੋਈ ਧਰਮ ਛਡਵਾਉਣੇ ਹੋ?
ਨਹੀਂ ਜੀ, ਕੋਈ ਧਰਮ ਨਹੀਂ ਛੁਡਵਾਇਆ ਜਾਂਦਾ ਇੱਥੇ, ਸਾਰੇ ਧਰਮਾਂ ਦਾ ਸਤਿਕਾਰ ਕੀਤਾ ਜਾਂਦਾ ਹੈ।
ਕਿਸ ਤਰ੍ਹਾਂ ਦੀ ਸਿੱਖਿਆ ਤੁਹਾਡੇ ਜਿਹੜਾ ਹੈਗਾ ਸੰਸਥਾ ਵੱਲੋਂ ਦਿੱਤੀ ਜਾਂਦੀ ਹੈ?
ਸੰਸਥਾ ਵੱਲੋਂ ਜੋ ਡੇਰਾ ਸੱਚਾ ਸੌਦਾ ਦੇ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ, ਉਹਨਾਂ ਦੀ ਸਿੱਖਿਆ ਤੇ ਅਸੀਂ ਚੱਲ ਰਹੇ ਹਾਂ। ਔਰ ਜੋ ਸਾਨੂੰ ਸਿੱਖਿਆ ਮਿਲਦੀ ਹੈ ਵੀ ਆਪਣੇ ਤੇ ਆਤਮ ਨਿਰਭਰ ਹੋ ਨਿਰਭਰ ਹੋਣ ਲਈ ਭੈਣਾਂ ਕੋ ਕੀ ਨਹੀਂ ਕਰ ਸਕਦੀਆਂ, ਸਭ ਕੁਝ ਕਰ ਸਕਦੀਆਂ। ਅੱਜ ਦੇਖੋ ਤੁਸੀਂ ਜੋ ਮਕਾਨ ਬਣ ਰਿਹਾ, ਉਹਦੇ ਵਿੱਚ ਬਾਈਆਂ ਨਾਲੋਂ ਭੈਣਾਂ ਅੱਗੇ ਹੈ, ਬਹੁਤ ਸੇਵਾ ਕਰ ਰਹੀਆਂ ਉਹ। ਔਰ ਘਰਾਂ ਦੇ ਵਿੱਚ ਵੀ ਜੇ ਉਹਨਾਂ ਨਾਲ ਅਸੀਂ ਸੰਪਰਕ ਕਰਦੇ ਹਾਂ, ਕੋਈ ਵੀ ਕਾਫੀ ਭੈਣਾਂ ਇੱਦਾਂ ਦੀਆਂ ਹੋਣਗੀਆਂ ਜਿਹੜੀਆਂ ਕਿ ਪਹਿਲਾਂ ਨਹੀਂ ਕੋਈ ਵੀ ਕੰਮ ਕਰਦੀਆਂ ਸੀਗੀਆਂ, ਸਾਡੇ ਨਾਲ ਜਦੋਂ ਦੇ ਜੁੜੇ ਹੋਏ ਆ, ਕੋਈ ਨਸ਼ਿਆਂ ਤੋਂ ਰਹਿਤ ਕੀਤੇ ਆ, ਉਹਨਾਂ ਦੇ ਪਰਿਵਾਰਾਂ ਦੇ ਵਿੱਚ ਜਿਨ੍ਹਾਂ ਭੈਣਾਂ ਦੇ ਨਸ਼ਾ ਸੀ, ਉਹ ਵੀ ਸਾਨੂੰ ਆ ਕੇ ਕਹਿੰਦੀਆਂ ਵੀ ਅਸੀਂ ਆਹ ਜਿਹੜੇ ਸਟੱਡੀ ਸੈਂਟਰ, ਉਹ ਸਾਡੇ ਨਾਲ ਹੈਲਪ ਵੀ ਕਰ ਰਹੀਆਂ ਵੀ ਅਸੀਂ ਵੀ ਤੁਹਾਡੇ ਨਾਲ ਇਹ ਜੋ ਵੀ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਔਰ ਕੰਮ ਵੀ ਸਾਡੇ ਨਾਲ ਕਰਵਾਉਂਦੀਆਂ, ਜੋ ਫ੍ਰੀ ਸੈਂਟਰ ਚੱਲਦੇ ਉਹਨਾਂ ਦੇ ਵਿੱਚ ਵੀ ਹੈਲਪ ਕਰਦੀਆਂ ਉਹ।
ਹੁਣ ਵੀ ਕੋਈ ਭੈਣ ਤੁਹਾਡੇ ਨਾਲ ਜੁੜਨਾ ਚਾਹੁੰਦੀ ਹੈ ਤਾਂ ਬੇਝਿਜਕ ਜੁੜ ਸਕਦੀ ਹੈ?
ਬੇਝਿਜਕ ਜਦੋਂ ਮਰਜ਼ੀ ਸਾਡੇ ਨਾਲ ਜੁੜ ਸਕਦੇ।
ਕਿੱਥੇ ਜਾਂ ਕਿਵੇਂ ਸੰਪਰਕ ਕਰੇ ਤੁਹਾਡੇ ਨਾਲ?
ਸੰਪਰਕ ਡੇਰਾ ਸੱਚਾ ਸੌਦਾ ਦਾ ਆਪਣਾ ਬਣਿਆ ਹੋਇਆ ਜੋ, ਉਹਦੇ ਵਿੱਚ ਵੀ ਜੁੜ ਸਕਦੇ ਆ। ਔਰ ਸਾਡੇ ਨੰਬਰ ਵੀ ਹੈ, ਜੋ ਪਚਾਸੀ ਮੈਂਬਰ ਹੈ ਉਹਨਾਂ ਦੇ ਨੰਬਰ ਵੀ ਹੈ, ਹੈਲਪਲਾਈਨ 'ਤੇ ਵੀ ਹੈ। ਵੈਸੇ ਵੀ ਅਸੀਂ ਸਾਰਿਆਂ ਨੂੰ ਦੱਸਦੇ ਰਹਿੰਦੇ ਹਾਂ ਅੱਗੇ ਦੀ ਅੱਗੇ, ਜੋ ਸਾਡੇ ਯੂਥ ਦੀਆਂ ਭੈਣਾਂ ਕਈ ਹੋਰ ਵਰਕ ਕਰ ਰਹੀਆਂ, ਕਾਫੀ ਵਰਕ ਹੋ ਰਿਹਾ ਔਰ ਨੰਬਰ ਵੀ ਹੈ, ਜੋ ਕੋਈ ਸੰਪਰਕ ਕਰਨਾ ਚਾਹੁੰਦਾ ਹੋਵੇ ਅਸੀਂ ਆਪਣੇ ਨੰਬਰ ਵੀ ਦੇ ਸਕਦੇ ਉਹਨਾਂ ਨੂੰ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ, thank you.
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।